बहनों ने भाई की कलाई से प्यार बांधा है, प्यार के दो तार से संसार बांधा है।
ਰੱਖੜੀ ਦੇ ਤਿਉਹਾਰ ਮੌਕੇ ਜਿੱਥੇ ਪੂਰੇ ਦੇਸ਼ ਵਿੱਚ ਰੌਣਕਾਂ ਸੀ, ਉੱਥੇ ਹੀ ਲੁਧਿਆਣਾ ਦੀ ਕੇਂਦਰੀ ਜੇਲ੍ਹ ਵਿੱਚ ਵੀ ਭੈਣ ਭਰਾ ਦੇ ਇਸ ਤਿਉਹਾਰ ਦੇ ਰੰਗ ਵੇਖਣ ਨੂੰ ਮਿਲੇ।
से संसार बांधा है।
ਜੇਲ੍ਹ ਪ੍ਰਸ਼ਾਸਨ ਵੱਲੋਂ ਰੱਖੜੀ ਦੇ ਮੌਕੇ ਖਾਸ ਪ੍ਰਬੰਧ ਕੀਤੇ ਗਏ ਸਨ। ਭੈਣਾਂ ਨੂੰ 25-25 ਦੇ ਗਰੁੱਪ ਵਿੱਚ ਜੇਲ੍ਹ ਦੇ ਅੰਦਰ ਰੱਖੜੀ ਬੰਨ੍ਹਣ ਭੇਜਿਆ ਗਿਆ। ਉੱਥੇ ਹੀ ਬਾਹਰ ਇੰਤਜ਼ਾਰ ਕਰਨ ਵਾਲਿਆਂ ਲਈ ਵਿਸ਼ੇਸ਼ ਕੈਂਪ ਲਗਾਇਆ ਗਿਆ ਸੀ। ਰੱਖੜੀ ਬੰਨ੍ਹਣ ਪੁੱਜੀਆਂ ਭੈਣਾਂ ਨੇ ਜੇਲ੍ਹ ਪ੍ਰਸ਼ਾਸਨ ਦੇ ਪ੍ਰਬੰਧਾਂ ਤੇ ਖੁਸ਼ੀ ਜ਼ਾਹਰ ਕੀਤੀ ਤੇ ਨਾਲ ਹੀ ਉਹਨਾਂ ਦਾ ਧੰਨਵਾਦ ਵੀ ਕੀਤਾ।
हम अपने भाई को राखी बांधने के लिए आए हैं। हमने जाली से ही मिलना था उनको, बट पुलिस वालों ने बहुत अच्छा इंतज़ाम किया था। हमको ड्यूटी राही इसकी मुलाकात करवाई गई।
मैं पंजाब पुलिस का धन्यवाद करती हूँ कि उन्होंने मेरे भाई को ड्यूटी में मिलाकर राखी का त्यौहार मनाने दिया है।
ਰੱਖੜੀ ਬੰਨ੍ਹਣ ਦੇ ਲਈ ਸਵੇਰੇ 9 ਤੋਂ ਸ਼ਾਮ 6 ਵਜੇ ਤੱਕ ਦਾ ਸਮਾਂ ਰੱਖਿਆ ਗਿਆ। ਜੇਲ੍ਹ ਦੇ ਵਿੱਚ ਡਾਕਟਰਾਂ ਦੀਆਂ ਵੀ ਦੋ ਟੀਮਾਂ ਤਾਇਨਾਤ ਕੀਤੀਆਂ ਗਈਆਂ ਸਨ। ਉੱਥੇ ਹੀ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਸਨ।
Our Honourable Shri M.K. Tiwari IPS ADGP jails ਨੇ, ਉਹਨਾਂ ਵੱਲੋਂ ਸਪੈਸ਼ਲ ਸਾਨੂੰ ਇੰਸਟਰਕਸ਼ਨਸ ਆਈਆਂ ਨੇ ਵੀ ਜਿਹੜਾ ਹੈ ਮੇਨ ਗੇਟ ਦੇ ਵਿੱਚ ਜਿਹੜਾ ਹੈਗਾ ਅੱਜ ਭੈਣਾਂ ਲਈ ਰੱਖੜੀ ਦਾ ਉਹਨਾਂ ਨੂੰ ਬੰਨ੍ਹਣ, ਆਪਣੇ ਭਰਾਵਾਂ ਨੂੰ ਰੱਖੜੀ ਬਣਾਉਣ ਦੇ ਲਈ ਸਪੈਸ਼ਲ ਅਰੇਂਜਮੈਂਟ ਕੀਤਾ ਜਾਵੇ। ਔਰ ਜਿਸ ਤਰ੍ਹਾਂ ਤੁਸੀਂ ਦੇਖਿਆ, ਛੋਟੇ ਛੋਟੇ ਬੱਚੇ ਵੀ ਭੈਣਾਂ ਨਾਲ ਆਏ ਆ ਔਰ ਆਪ ਆਏ ਆ, ਔਰ ਰੱਖੜੀ ਬੜੇ ਅੱਛੇ ਤਰੀਕੇ ਦੇ ਨਾਲ ਅਸੀਂ ਅੰਦਰ ਅਰੇਂਜਮੈਂਟ ਕਰਵਾਇਆ ਹੋਇਆ।